आपका?
कौन सा ये? ये मेरा ਮੁੰਡਾ है।
अच्छा, क्या करता है ये?
ये स्कूल से आके मेरे पास ही रहता है।
अच्छा।
और मैं बेच के जाऊंगी ना थोड़ी देर बाद, तो मैं साथ ही ले जाऊंगी इसे। घर पे कोई रहता नहीं है, वो दिहाड़ी चले जाते हैं, जिंदा लगा के आ ही जाते हैं।
हाँ, लोग तो कहते हैं ये सामान बेचता, लोगों से पैसे मांगता है।
पैसे नहीं मांगते हैं हम। हमारे को हो जाएंगे यहाँ पे वीर जी, अब से नहीं, हम 30-40 सालों से रह रहे हैं हम तो। ऐसे काम करते कोई रहने देता हमारे को?
अब ये अधिकारी आए हैं, अफसर आए हैं, ये क्या कह रहे हैं?
ये क्या पता, हमारी तो कोई समझ में नहीं आई है।
हाँ। चेक करने आए, ये बच्चा आपका ही है?
हाँ, बच्चा मेरा ही है।
ਇਹ ਜੀ 15-20 ਜਣੇ ਨੇ ਜੀ, ਜਿਹੜੇ ਹਰ ਰੋਜ਼ ਸੰਗਤ ਨੂੰ ਤੰਗ ਕਰਦੇ ਨੇ, ਕਦੇ ਪੈਸੇ ਮੰਗਦੇ ਨੇ ਤੇ ਆਹ ਵੇਚਦੇ ਆ ਆਪਣੇ ਕੈਂਡੀ ਜਿਹੀ। ਸੰਗਤ ਲੈਂਦੀ, ਵੈਸੇ ਗਰੀਬ ਤੌਰ ਤੇ ਲੈ ਲੈਂਦੀ ਹੈ, ਉਰੇ ਸਿੱਟ ਜਾਂਦੀ ਹੈ ਜੀ। ਬਾਅਦ ਚ ਫਿਰ ਅਸੀਂ ਚੱਕ ਕੇ ਡਸਟਬਿਨ 'ਚ ਸਿੱਟਦੇ ਹਾਂ।
ਤੁਸੀਂ ਕੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਤੇ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ ਜੀ, ਗੁਰਦੁਆਰਾ ਸਾਹਿਬ ਤੋਂ ਦੂਰ ਚਲੇ ਜਾਣ। ਇਕੱਲਾ ਗੁਰਦੁਆਰਾ ਸਾਹਿਬ ਹੀ ਹੈ ਜੀ ਇਹਨਾਂ ਨੂੰ ਦਿਖਦਾ, ਮੰਦਿਰ ਚਲੇ ਜਾਣ, ਮਸਜਿਦ ਚਲੇ ਜਾਣ, ਹੋਰ ਕਿਤੇ ਨਹੀਂ ਜਾਂਦੇ ਜੀ।
ਕਿੰਨੀ ਵਾਰੀ ਰੋਕਿਆ ਗਿਆ, ਕਿੰਨੀ ਵਾਰੀ ਅਸੀਂ ਮਨਾ ਕਰਦੇ ਕਿਉਂ?
नहीं, हमारे नाल एक ही बार।
ਆ ਦੇਖੋ, ਆ ਸਰਦਾਰ ਜੀ।
ਤੁਹਾਨੂੰ ਕਿੰਨੀ ਵਾਰ ਮਨਾ ਕਰਨਾ?
बेचने को मना करते हैं हमारे कोई।
ਇਹ ਮਨਾ ਨਹੀਂ ਕਰਦੇ ਕਿ
नहीं, ये बच्चे तो कभी कभी आते हैं भाई।
नहीं, रोज आते हैं।
वो देखो, ਸਰਦਾਰ ਜੀ ਦੱਸ ਰਹੇ हैं कि रोज आते हैं।
ਵੀਰ ਜੀ, ਰੋਜ਼ ਇਹਨਾਂ ਨੂੰ ਸਮਝਾਣਾ, ਬੇਨਤੀ ਕਰਨਾ, ਲੰਗਰ ਪ੍ਰਸ਼ਾਦਾ ਛਕ ਲਓ।
ਸਾਰੇ ਬੱਚੇ ਫਿਰ ਰਹੇ हैं। औरों के बच्चों की क्या हमारे को जिम्मेदारी है?
ਬੱਚਿਆਂ ਦੇ ਤੁਸੀਂ ਜਿਹੜੀ ਇਹਦਾ ਆਧਾਰ ਕਾਰਡ ਲਿਆਓ।
ले आ रही हूँ।
ਫਿਰ ਅਸੀਂ ਤੁਹਾਨੂੰ ਇਹ ਬੱਚਾ ਦੇਣਾ।
कोई बात
ਵੀਰ ਜੀ, ਇਹਨਾਂ ਨੂੰ ਰੋਜ਼ ਇਹ ਬੀਬੀ भाई, यहाँ पे मत आया करो, ना आया करो, तू उसको पकड़ा के तोड़ देती, जाओ अंदर। है, लोगों को परेशान कर रही है।
एक के बच्चे नहीं है मेरे, तीन बच्चे हैं।
और लोगों को परेशान कर रही है। संगत हमारे मैनेजर साहब को बोलते हैं।
बेच रही है अंकल, वो उसके बच्चे भी मेरे बच्चे बता देते हैं।
ਇਹਨਾਂ ਦਾ ਹੁਣ ਇਹ ਪੱਕਾ ਹੱਲ ਕਰ ਰਹੇ ਆ, ਅੱਜ ਤੋਂ ਬਾਅਦ ਨਹੀਂ ਇਹ ਆਉਣਗੇ।
उनके बच्चे भी मेरे बाद।
ਹਾਂਜੀ, ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵਿਭਾਗ ਦੇ ਜਿਹੜੇ ਮੰਤਰੀ ਸਾਹਿਬ ਨੇ ਸ਼੍ਰੀਮਤੀ ਬਲਜੀਤ ਕੌਰ ਜੀ, ਉਹਨਾਂ ਦੀਆਂ ਮੁੱਢ ਤੋਂ ਜਿਹੜੀ ਇਹ ਕੋਸ਼ਿਸ਼ ਰਹੀ ਹੈ ਕਿ ਬੱਚਿਆਂ ਨਾਲ, ਖਾਸ ਕਰਕੇ ਉਹ ਬੱਚੇ ਜਿਹੜੇ ਕਿਸੇ ਵੀ ਤਰ੍ਹਾਂ ਦੀਆਂ ਸਮਾਜਿਕ ਪਰਿਸਥਿਤੀਆਂ ਤੋਂ ਗੁਜ਼ਰ ਰਹੇ ਨੇ, ਉਹਨਾਂ ਨੂੰ ਅਸੀਂ ਸਰਕਾਰ ਦੀਆਂ ਸੁਵਿਧਾਵਾਂ ਦਾ ਲਾਭ ਦਈਏ। ਸੋ ਜਿਸ ਦੇ ਚੱਲਦੇ ਪਿਛਲੇ ਦਿਨੀਂ ਆਪਾਂ ਦੇਖਿਆ ਕਿ ਮੀਡੀਆ ਦੇ ਵਿੱਚ ਵੀ ਤੇ ਆਮ ਸੰਗਤ ਨੇ ਵੀ ਇਸ ਜਿਹੜਾ ਸਾਡਾ ਉਪਰਾਲਾ, ਇਹਨੂੰ ਬੜੀ ਸਹਿਯੋਗ ਦਿੱਤਾ ਕਿ ਉਹ ਬੱਚੇ ਜਿਹੜੇ ਅਕਸਰ ਆਪਾਂ ਨੂੰ ਲਾਈਟਾਂ ਦੇ ਉੱਤੇ, ਕਿਸੇ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਕਿਸੇ ਭੀੜ ਭਾੜ ਵਾਲੇ ਏਰੀਏ ਦੇ ਉੱਤੇ ਆਪਾਂ ਨੂੰ ਭੀਖ ਮੰਗਦੇ ਹੋਏ ਦਿਖਦੇ ਸੀ, ਤੇ ਉਹ ਬੱਚਿਆਂ ਨੂੰ ਅਸੀਂ ਅੱਜ ਰੈਸਕਿਊ ਕੀਤਾ। ਇੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਅਸੀਂ ਅੱਜ ਟੀਮ ਨਾਲ ਇਹ ਚੈਕਿੰਗ ਕੀਤੀ ਸੀਗੀ। ਇਸ ਦੌਰਾਨ ਅੱਜ ਸਾਨੂੰ ਛੇ ਬੱਚੇ ਰੈਸਕਿਊ ਅਸੀਂ ਕੀਤੇ ਨੇ ਤੇ ਉਹ ਬੱਚਿਆਂ ਨੂੰ ਹੁਣ ਅਸੀਂ ਲੈ ਕੇ ਚੱਲੇ ਹਾਂ ਤੇ ਉਹ ਬੱਚਿਆਂ ਦੇ ਅਸੀਂ ਜਿਹੜੇ ਹੈਗੇ ਡਾਕੂਮੈਂਟ ਵਗੈਰਾ ਚੈੱਕ ਕਰਾਂਗੇ ਸਾਰੇ। ਜੇਕਰ ਇਹਨਾਂ ਚੋਂ ਕੋਈ ਵੀ ਬੱਚਾ ਅਜਿਹਾ ਪਾਇਆ ਜਾਂਦਾ ਕਿ ਸਾਨੂੰ ਉਹਦੇ ਡਾਕੂਮੈਂਟਸ ਨਹੀਂ ਮਿਲਦੇ, ਤਾਂ ਉਹਨਾਂ ਨੂੰ ਫਿਰ ਅਸੀਂ DNA testing ਲਈ ਭੇਜਾਂਗੇ, ਕਿਉਂਕਿ ਅਕਸਰ ਇਹ ਦੇਖਿਆ ਜਾਂਦਾ।
ਕਿ ਜਿਹੜੇ ਮਾਪੇ ਬੱਚਿਆਂ ਤੋਂ ਭੀਖ ਮੰਗਵਾ ਰਹੇ ਨੇ ਜਾਂ ਉਹਨਾਂ ਦੇ ਜ਼ਰੀਏ ਕੋਈ ਛੋਟਾ-ਮੋਟਾ ਸਮਾਨ ਸੇਲ ਕਰ ਰਹੇ ਨੇ, ਉਹ ਬੱਚਿਆਂ ਦੇ ਉਹਨਾਂ ਦੇ ਕੋਲ ਨਾ ਤਾਂ ਪ੍ਰੋਪਰ ਕਾਗਜ਼ ਹੁੰਦੇ ਨੇ ਤੇ ਨਾ ਹੀ ਉਹ ਉਹਨਾਂ ਬੱਚਿਆਂ ਦੀ ਉਨੀ ਸੰਭਾਲ ਕਰਦੇ ਨੇ। ਸੋ ਇਹ ਇਸ ਦੇ ਤਹਿਤ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਨਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ ਤੱਕ ਅਸੀਂ 10 ਚੈਕਿੰਗਾਂ ਕਰ ਚੁੱਕੇ ਹਾਂ ਜਦੋਂ ਤੋਂ ਸਾਡਾ ਆਪਰੇਸ਼ਨ ਸ਼ੁਰੂ ਹੋਇਆ, ਤੇ ਕੱਲ ਤੱਕ ਅਸੀਂ 5 ਬੱਚੇ ਰੈਸਕਿਊ ਕੀਤੇ ਸੀ ਤੇ ਉਹ ਬੱਚੇ ਆਫਟਰ ਵੈਰੀਫਿਕੇਸ਼ਨ ਅਸੀਂ ਹੈਂਡਓਵਰ ਕਰਤੇ ਸੀ ਪੇਰੈਂਟਸ ਨੂੰ। ਅੱਜ ਜਿਹੜੇ 6 ਬੱਚੇ ਅਸੀਂ ਰੈਸਕਿਊ ਕੀਤੇ ਆ, ਇਹ ਬੱਚਿਆਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਜਿਹੜੇ ਹੈਗਾ ਅਗਲੀ ਕਾਰਵਾਈ ਕਰਾਂਗੇ। ਇਹਦੇ ਨਾਲ ਹੀ ਮੈਂ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਬੱਚਿਆਂ ਨੂੰ ਪੈਸੇ ਨਾ ਦੇਣ। ਜਦੋਂ ਤੁਸੀਂ ਬੱਚਿਆਂ ਨੂੰ ਪੈਸੇ ਦਿੰਦੇ ਹੋ ਤਾਂ ਤੁਸੀਂ ਇਸ ਬਿਜ਼ਨਸ ਨੂੰ, ਇਹ ਜਿਹੜੇ ਵੱਡੇ ਵੱਡੇ ਗਰੋਹ ਚੱਲ ਰਹੇ ਨੇ ਜਿਹੜੇ ਬੱਚਿਆਂ ਦੇ ਰਾਹੀਂ ਕਮਾਈ ਕਰਦੇ ਨੇ, ਤਾਂ ਤੁਸੀਂ ਉਸ ਬਿਜ਼ਨਸ ਨੂੰ ਵਾਧਾ ਦੇ ਰਹੇ ਹੁੰਦੇ ਹੋ। ਤਾਂ ਇਸ ਲਈ ਮੇਰੀ ਸਾਰੀ ਸੰਗਤ ਨੂੰ ਅਪੀਲ ਹੈ ਕਿ ਜੇਕਰ ਕਿਤੇ ਲੱਗਦਾ ਕਿ ਕੋਈ ਬੱਚਾ ਲੋੜਵੰਦ ਹੈ, ਉਹਨੂੰ ਕਿਤਾਬਾਂ, ਕਾਪੀਆਂ ਜਾਂ ਉਹਨੂੰ ਪੜ੍ਹਾਈ ਨਾਲ ਸੰਬੰਧਿਤ ਕੋਈ ਚੀਜ਼ਾਂ ਦਈਏ, ਅਸੀਂ ਬੱਚਿਆਂ ਨੂੰ ਪੈਸੇ ਨਾ ਦਈਏ। ਧੰਨਵਾਦ ਜੀ।
ਜਿਹੜੇ ਅੱਜ 6 ਰੈਸਕਿਊ ਕੀਤੇ ਨੇ, ਇਹਨਾਂ ਕੋਲ ਕੀ ਕੋਈ ਦਸਤਾਵੇਜ਼ ਮਿਲੇ, ਕੋਈ ਪ੍ਰੂਫ ਦੇ ਜੀ?
ਦੇਖੋ, ਇਹਨਾਂ ਦੇ ਇੱਕ ਬੱਚੇ ਦੇ ਤਾਂ ਸਾਨੂੰ ਉਹਨਾਂ ਦੇ ਮਦਰ ਨੇ ਆਧਾਰ ਕਾਰਡ ਜਿਹੜਾ ਵੈਰੀ ਅਪਲਾਈਡ ਹੈ, ਅਪਲਾਈਡ ਫੋਰ the slip ਦੇ ਦਿੱਤੀ ਹੈ, ਤੇ ਇੱਕ ਹੈਗਾ ਕੋਈ ਇਹਨਾਂ ਦੇ ਹਲੇ ਅਸੀਂ ਪੈਂਡਿੰਗ ਨੇ, ਉਹ ਕਹਿ ਰਹੇ ਨੇ ਕਿ ਅਸੀਂ ਘਰੋਂ ਮੰਗਾ ਰਹੇ ਹਾਂ, ਤੇ ਜੇਕਰ ਉਹ ਸਾਨੂੰ ਦੇ ਦਿੰਦੇ ਨੇ ਤਾਂ ਕਾਰਵਾਈ ਫਿਰ ਅਸੀਂ ਵੈਰੀਫਿਕੇਸ਼ਨ ਕਰਕੇ ਦੇ ਵੀ ਸਕਦੇ ਹਾਂ। ਜੇ ਸਾਨੂੰ ਕੋਈ ਡਾਊਟ ਹੋਊਗਾ ਤਾਂ ਇਹਨਾਂ ਦਾ ਡੀਐਨਏ ਟੈਸਟਿੰਗ ਲਈ ਭੇਜ ਕੇ ਇਹਨਾਂ ਨੂੰ ਫਿਰ ਜਿਹੜੇ ਸਰਕਾਰ ਵੱਲੋਂ ਚਿਲਡਰਨ ਹੋਮ, ਬਾਲ ਘਰ ਬਣਾਏ ਗਏ ਨੇ, ਉੱਥੇ ਸਾਡੇ ਕੋਲ ਬੱਚਿਆਂ ਨੂੰ ਰੱਖਣ ਦਾ ਪੂਰਾ ਪ੍ਰਬੰਧ ਹੈ, ਉੱਥੇ ਫਿਰ ਅਸੀਂ ਬੱਚਿਆਂ ਨੂੰ ਰੱਖਾਂਗੇ।